ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਤੇ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ ਤੇ ਇੱਕ ਵਾਰ ਮੁੜ ਤੋਂ ਅਦਾਰਾ ਹੁਸ਼ਿਆਰਪੁਰ ਨਿਊਜ਼ ਦੀ ਟੀਮ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਮੌਜੂਦ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਪੱਚੀ ਜੁਲਾਈ ਤੋਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ, ਤਾਂ ਉੱਥੇ ਜੇਕਰ ਆਪਾਂ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਅ, ਸਾਡੇ ਚੁਣੇ ਹੋਏ ਨੁਮਾਇੰਦੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੱਡੇ ਵੱਡੇ ਦਮਗੱਜੇ ਮਾਰਦੇ ਦਿਖਾਈ ਨਹੀਂ ਦੇ ਹ- ਥੱਕਦੇ, ਤਾਂ ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਅਸਲ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਉਹ ਤਸਵੀਰ ਉਹਨਾਂ ਦਾਅਵਿਆਂ, ਉਹਨਾਂ ਵਾਅਦਿਆਂ ਤੋਂ ਜ਼ਰਾ ਹਟ ਕੇ ਹੈ। ਤਾਂ ਚੌਹਾਲ ਦੇ ਲਾਗੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਲ ਤੋਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਆ ਜਿਹੜੇ ਉਹ ਸ਼ੁਰੂ ਹੋਣ ਜਾ ਰਹੇ ਨੇ, ਪਰੰਤੂ ਦੂਜੇ ਪਾਸੇ ਇਸ ਅ, ਸੜਕ ਦੀ ਹਾਲਤ ਹੈ ਜਿਹੜੀ ਤੁਸੀਂ ਉਹ ਅ, ਵੇਖ ਸਕਦੇ ਹੋ, ਕਿਉਂਕਿ ਇਸ ਸੜਕ ਤੋਂ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਰਾਹਗੀਰ ਗੁਜ਼ਰਦੇ ਨੇ, ਪਰੰਤੂ ਮਾਤਾ ਚਿੰਤਪੁਰਨੀ ਜੀ ਦੇ ਅ, ਮੇਲਿਆਂ ਦੇ ਦੌਰਾਨ ਇੱਥੋਂ ਰੋਜ਼ਾਨਾ ਹੀ ਹਜ਼ਾਰਾਂ ਹੀ ਨਹੀਂ ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਹੈ ਜਿਹੜੇ ਉਹ ਮਾਤਾ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਜਾਣਗੇ। ਤਾਂ ਉੱਥੇ ਹੀ ਅ, ਦੂਜੇ ਪਾਸੇ ਜੇਕਰ ਆਪਾਂ ਸੜਕ ਦੀ ਗੱਲ ਕਰ ਲਈਏ ਤਾਂ ਸੜਕ ਦੀ ਹਾਲਤ ਹੈ ਜਿਹੜੀ ਕੋਈ ਉਹ ਅ, ਬਹੁਤੀ ਵਧੀਆ ਹਾਲਤ ਨਹੀਂ ਹੈ। ਤੇ ਸੜਕ ਜੋ ਇੱਥੇ ਆਲੇ ਦੁਆਲੇ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਇਹ ਸੜਕ ਨਿਤ ਦਿਨ ਜਿਹੜੀ ਉਹ ਹਾਦਸਿਆਂ ਨੂੰ ਸੱਦਾ ਦਿੰਦੀ ਹੈ। ਤਾਂ ਹੁਣ ਵੀ ਤੁਸੀਂ ਇਹ ਕੈਮਰਾ ਪਰਸਨ ਨੂੰ ਕਹਾਂਗੇ ਥੋੜਾ ਧਿਆਨ ਦੇ ਨਾਲ ਤੇ ਜਲਦੀ ਥੋੜੀ ਸੜਕ ਕ੍ਰਾਸ ਕਰ ਲਿਓ ਤੇ ਇਹ ਇਹ, ਇਹ ਤਸਵੀਰਾਂ ਜਿਹੜੀਆਂ ਸੜਕ ਦੀਆਂ ਦਿਖਾ ਦਿਓ, ਜਿਹੜੀ ਇਹਦੇ ਮਾੜੀ ਮੋਟੀ ਲੀਪਾ ਪੋਤੀ ਆ ਸਾਡੇ ਸੁਣਨ ਦੇ ਵਿੱਚ ਆਇਆ ਪ੍ਰਸ਼ਾਸਨ ਨੇ ਕੀਤੀ ਹੈ। ਪਿੱਛੇ ਦੇਖ ਕੇ ਮਨਵੀਰ ਜੀ ਕਿ ਮਾੜੀ ਮੋਟੀ ਲੀਪਾ ਪੋਤੀ ਜਿਹੜੀ ਉਹ ਕੀਤੀ ਹੈ ਤੇ ਉਹ ਕਿਸ ਤਰ੍ਹਾਂ ਦੀ ਲੀਪਾ ਪੋਤੀ ਕੀਤੀ ਗਈ ਹੈ, ਤਸਵੀਰਾਂ ਥੋੜੀਆਂ ਇਹ ਜ਼ੂਮ ਕਰਕੇ ਦਿਖਾ ਦਿਓ ਕਿ ਗਟਕਾ ਜਿਹੜਾ ਉਹ ਇਹ ਸੜਕ ਦੇ ਵਿਚਕਾਰ ਐਵੇਂ ਹੀ ਖਿਲਰਿਆ ਪਿਆ ਹੈ। ਜਿਵੇਂ ਇੱਕ ਕਹਿੰਦੇ ਹੁੰਦੇ ਨਾ ਪੰਜਾਬੀ ਦੀ ਕਹਾਵਤ ਹੈ ਕਿ ਥੁੱਕ ਨਾਲ ਬੜੇ ਪਕਾਉਣੇ, ਤਾਂ ਉਹ ਹਿਸਾਬ ਹੈ ਇੱਥੋਂ ਦਾ, ਕਿਉਂਕਿ ਇਸ ਸੜਕ ਦਾ ਨਿਰਮਾਣ ਹੈ ਪੰਜਾਬ ਸਰਕਾਰ ਤੇ ਹੁਸ਼ਿਆਰਪੁਰ ਤੋਂ ਜਿਹੜੇ ਸਾਬਕਾ ਮੰਤਰੀ ਨੇ, ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ, ਉਹ ਦਾਅਵਾ ਕਰਦੇ ਨੇ ਕਿ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦੀ ਰਿਪੇਅਰ ਹੈ ਜਿਹੜੀ ਉਹ ਕਰਵਾਈ ਗਈ ਸੀ, ਪਰੰਤੂ ਕਰੋੜਾਂ ਰੁਪਏ ਖਰਚ ਕਰਕੇ ਵੀ ਆਪਾਂ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਕੁਆਲਿਟੀ ਨੂੰ ਲੈ ਕੇ ਜਿੱਥੇ ਸਰਕਾਰਾਂ ਪ੍ਰਸ਼ਾਸਨ ਦਾਅਵੇ ਕਰਦਾ ਕਿ ਸਮਝੌਤਾ ਨਹੀਂ ਕੀਤਾ ਜਾਵੇਗਾ, ਤਾਂ ਕੁਆਲਿਟੀ ਤੁਸੀਂ ਖੁਦ ਵੇਖ ਸਕਦੇ ਹੋ ਕਿ ਜੇਕਰ ਵਧੀਆ ਕੁਆਲਿਟੀ ਨਾਲ ਬਣੀ ਹੁੰਦੀ ਤਾਂ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ, ਕਿਉਂਕਿ ਕੁਝ ਸਮੇਂ ਬਾਅਦ ਹੀ ਸੜਕ ਦੀ ਹਾਲਤ ਹੈ ਜਿਹੜੀ ਇਸ ਇਸ ਤਰ੍ਹਾਂ ਦੀ ਇਹ ਬਣ ਚੁੱਕੀ ਹੈ। ਤਾਂ ਹੁਣ ਵੀ ਬੇਸ਼ੱਕ ਅੱਜ ਸ਼ਰਧਾਲੂਆਂ ਦੀ ਗਿਣਤੀ ਜਿਹੜੀ ਉਹ ਕਾਫੀ ਘੱਟ ਹੈ ਤੇ ਕੱਲ ਤੋਂ ਜੇਕਰ ਆਪਾਂ ਪੱਚੀ ਜੁਲਾਈ ਤੋਂ ਗੱਲ ਕਰੀਏ ਤਾਂ ਦੋ ਪਹੀਆ ਵਾਹਨਾਂ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੋਂ ਜਾਵੇਗੀ, ਤਾਂ ਉੱਥੇ ਹੀ ਪੈਦਲ ਜਿਹੜੇ ਯਾਤਰੀ ਆ ਉਹ ਕਾਫੀ ਜ਼ਿਆਦਾ ਇੱਥੋਂ ਜਾਣਗੇ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਇਹਨਾਂ ਸੜਕਾਂ ਤੋਂ ਗੁਜ਼ਰਨਗੇ ਤਾਂ ਉਹਨਾਂ ਲੋਕਾਂ ਦੇ ਦਿਲਾਂ ਤੇ ਕੀ ਬੀਤੇਗੀ, ਉਹਨਾਂ ਅ, ਸ਼ਰਧਾਲੂਆਂ ਦੇ ਮਨ ਦੇ ਵਿੱਚ ਕੀ ਆਵੇਗਾ ਕਿ ਅਸੀਂ ਦੂਰ ਦਰਾਡਿਆਂ ਤੋਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਇਕੱਲੇ ਹੁਸ਼ਿਆਰਪੁਰ ਦੇ ਵਿੱਚੋਂ ਨਹੀਂ ਜਾਂ ਪੰਜਾਬ ਦੇ ਵਿੱਚੋਂ ਹੀ ਨਹੀਂ ਬਲਕਿ ਦੇਸ਼ ਭਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਸ਼ਰਧਾਲੂ ਆਉਂਦੇ ਨੇ, ਵਿਦੇਸ਼ਾਂ ਦੇ ਵਿੱਚੋਂ ਆਉਂਦੇ ਨੇ, ਤਾਂ ਜਦੋਂ ਉਹ ਇਸ ਤਰ੍ਹਾਂ ਦੀਆਂ ਸੜਕਾਂ ਤੋਂ ਗੁਜ਼ਰਨਗੇ ਤਾਂ ਸੁਭਾਵਿਕ ਹੈ ਕਿ ਇੱਥੋਂ ਦੇ ਨੁਮਾਇੰਦਿਆਂ ਨੂੰ ਵੀ ਲਾਹਣਤਾਂ ਪਾਉਣਗੇ ਤੇ ਪ੍ਰਸ਼ਾਸਨ ਨੂੰ ਵੀ ਲਾਹਣਤਾਂ ਪਾਉਣਗੇ। ਤੇ ਖਾਸ ਕਰ ਦਾਅਵੇ ਤਾਂ ਵੱਡੇ ਵੱਡੇ ਆ ਜਿਹੜੇ ਇਹ ਪ੍ਰਸ਼ਾਸਨਿਕ ਅਧਿਕਾਰੀ ਕਰਦੇ ਨੇ, ਤਾਂ ਅੱਜ ਵੀ ਜਿਹੜੀ ਉਹ ਅਧਿਕਾਰੀਆਂ ਦੀ ਆਪਸ ਦੇ ਵਿੱਚ ਮੀਟਿੰਗ ਹੋਈ ਹੈ, ਤਾਂ ਮੀਟਿੰਗ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ, ਪਰੰਤੂ ਉਹਨਾਂ ਦਾਅਵਿਆਂ ਨੂੰ ਕੀ ਕਰਨਾ ਜੇਕਰ ਤੁਸੀਂ ਹਾਲਤ ਨਾ ਸੁਧਾਰ ਸਕੇ। ਮੈਨੂੰ ਲੱਗਦਾ ਕਿ ਇਸ ਸੜਕ ਦੀ ਜੇਕਰ ਰਿਪੇਅਰ ਕਰਨੀ ਹੋਵੇ ਤੇ ਦੋ ਤੋਂ ਤਿੰਨ ਟਰਾਲੀਆਂ ਦਾ ਕੰਮ ਹੈ, ਗਟਕਾ ਵਧੀਆ ਤਰ੍ਹਾਂ ਦੇ ਨਾਲ ਪਾ ਕੇ ਇਸ ਦੀ ਹਾਲਤ ਜਿਹੜੀ ਉਹ ਸੁਧਾਰੀ ਜਾ ਸਕਦੀ ਸੀ, ਪਰੰਤੂ ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਦੂਜੇ ਪਾਸੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਆਪਣੀ ਇਹ ਜਾਨ ਨੂੰ ਹਿਫਾਜ਼ਤ ਰੱਖਦਿਆਂ ਹੋਇਆਂ ਇਸ ਰੋਡ ਤੋਂ ਆ ਜਿਹੜਾ ਹੌਲੀ ਚੱਲਿਆ ਜਾਵੇ, ਕਿਉਂਕਿ ਹੁਣ ਵੀ ਇਹ ਲੋਕ ਆ ਜਿਹੜੇ ਉਹ ਸ਼ਾਇਦ ਭਾਈ ਸਾਹਿਬ ਨਾਲ ਆਪਾਂ ਗੱਲਬਾਤ ਵੀ ਕਰ ਲੈਂਦੇ ਆ। ਕੀ ਕਹਿਣਾ ਚਾਹੁੰਦੇ ਹੋ? ਰੁਕੇ ਨੇ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕੱਲ ਮਾਤਾ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ ਤਾਂ ਦੂਜੇ ਪਾਸੇ ਸੜਕ ਦੀ ਹਾਲਤ ਹੈ ਜੀ।
नहीं, मैं अभी जस्ट आया। मेरा नाम अजय है और मैं कठुआ का रहने वाला हूँ।
ਅੱਛਾ ਜੀ।
हज्जोवाल में प्रेजेंट टाइम बिजनेस करता हूँ। मैं अभी जस्ट यहाँ से गया था तो रोड की बहुत बुरी हालत पड़ी हुई पड़ी है। कुछ जगह पर कुछ लोग ऐसे हैं जो रोड को अ, मिट्टी और पत्थरों के साथ जो खड्डे पड़े हुए हैं उसको अ, सही करने की कोशिश कर रहे हैं। और मेरा मानना ये है कि कल से मेले शुरू होने वाले हैं, तो ये आज होना चाहिए, आज से कम से कम हफ्ता पहले होना चाहिए था।
प्रशासन बहुत बड़ी बड़ी बातें कर रहा है कि हमने ये करके दिखाया है, या लोकल जो लीडर्स होते हैं वो बहुत बहुत बड़े बड़े दावे करते हैं। क्या लगता है कि ये दावे हैं उनके, जैसे उनके दावे हैं वैसे ही ये सड़क बिखरी पड़ी है जी फिर?
हाँ, उस हिसाब से तो बड़ी बड़ी बातों करने से कुछ नहीं होता है, बट रिज़ल्ट की अगर बात करें तो रिज़ल्ट देखने से होता है कि कितना काम हुआ, कितना नहीं। तो रिज़ल्ट आपके सामने ही है, जितने भी दर्शक, जितने भी लोग देख रहे हैं, तो हम भी खुद देखते ही हैं, हम यहीं के लोकल रहने वाले हैं, तो रिज़ल्ट खुद दिखता है कैसा रिज़ल्ट है कैसा नहीं, बट ऐसा नहीं होना चाहिए था।
क्या कहना चाहते हो प्रशासन को, सरकार को, क्योंकि कल से मेले शुरू होने जा होने जा रहे हैं, तो अभी भी काफ़ी ज़्यादा संगत है ਜਿਹੜੀ वो वो आ रही है जी फिर?
हाँ जी, तो मैं सभी को यही कहूँगा कि अपना खुद का ध्यान खुद ही रखें। और बहुत सारे पैदल यात्रु जाते हैं यहाँ पर, बहुत सारे बाइक वाहन से जाते हैं, तो खुद का ध्यान, खुद की सेफ्टी अपने हाथ ही। हम लोग भी गए थे स्कूटी से, तो मैं साथ में हमारे ब्रदर ही हैं, इनसे हम बात कर रहे थे कि इस तरीके से अगर तेज़ी से कोई व्यक्ति आए तो रिस्की है, डर है, गिरने का भी डर है। तो मैं यही कहना चाहता हूँ कि सब लोग आए बढ़िया तरीके से दर्शन करने के लिए माता चिंतपूर्णी के, बट सही तरीके से आए और खुद की सेफ्टी अपने हाथ में ही है, बस यही कहना चाहता हूँ।
ਬਹੁਤ ਬਹੁਤ ਧੰਨਵਾਦ ਜੀ।
Thank you.
Okay sir. ਤਾਂ ਇਹ ਰਾਹਗੀਰ ਸੀ ਜਿਹੜੇ ਸਾਨੂੰ ਦੇਖ ਕੇ ਰੁਕੇ ਆ ਗੱਲਬਾਤ ਕਰਨ ਦੇ ਲਈ। ਤਾਂ ਇੱਥੇ ਪ੍ਰਸ਼ਾਸਨ ਦੇ ਨਾਲ ਨਾਲ ਮੈਂ ਲੰਗਰ ਕਮੇਟੀਆਂ ਨੂੰ ਵੀ ਇੱਕ ਬੇਨਤੀ ਕਰਨਾ ਚਾਹਾਂਗਾ, ਅਪੀਲ ਕਰਨਾ ਚਾਹਾਂਗਾ ਕਿ ਹੋ ਸਕਦਾ ਸੀ ਤੁਸੀਂ ਵੀ ਇਸ ਕੰਮ ਲਈ ਥੋੜਾ ਬਹੁਤਾ ਹੱਥ ਵਧਾਉਂਦੇ, ਕਿ ਜੇ ਅਗਰ ਆਪਾਂ ਨਿੱਜੀ ਸੰਸਥਾਵਾਂ ਅਸੀਂ ਆਪਣੇ ਤੌਰ ਤੇ ਹੀ ਇਸ ਇਹ ਸੜਕ ਲਈ ਕੋਈ ਆਪਾਂ ਯਤਨ ਕਰਦੇ ਤਾਂ ਸ਼ਾਇਦ ਇਸ ਦੀ ਹਾਲਤ ਸੁਧਾਰੀ ਜਾ ਸਕਦੀ ਸੀ। ਤਾਂ ਹੁਣ ਵੀ ਮੇਰੀ ਤੇ ਦੋ ਕੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਨੂੰ ਮੈਂ ਅਪੀਲ ਵੀ ਕੀਤੀ ਹੈ ਕਿ ਭਾਈ ਸਾਹਿਬ, ਇਸ ਦੀ ਹਾਲਤ ਸੁਧਾਰਨ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਹਲੇ ਅੱਜ ਦਾ ਦਿਨ ਹੈ, ਜੇਕਰ ਇੱਥੇ ਦੋ ਤਿੰਨ ਟਰਾਲੀਆਂ ਵਧੀਆ ਤਰ੍ਹਾਂ ਦੇ ਨਾਲ ਗਟਕੇ ਦੀਆਂ ਪੈ ਜਾਂਦੀਆਂ ਨੇ ਜਾਂ ਅ, ਰੇਤਾ ਦੀਆਂ ਪੈ ਜਾਂਦੀਆਂ ਨੇ, ਤਾਂ ਉਸ ਨਾਲ ਜਿਹੜੀ ਹਾਲਤ ਹੈ ਪੂਰੀ ਤਰ੍ਹਾਂ ਤਾਂ ਠੀਕ ਮੈਂ ਨਹੀਂ ਕਹਿੰਦਾ ਕਿ ਨਹੀਂ ਹੋਵੇਗੀ, ਪਰੰਤੂ ਕੁਝ ਉਸ ਦੇ ਵਿੱਚ ਸੁਧਾਰ ਹੈ ਜਿਹੜਾ ਉਹ ਅ, ਜ਼ਰੂਰ ਆਵੇਗਾ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
Inspiring innovation, G N A University. Inspiring.